ਵਾਈਫ ਨਾਲ ਡਿਸਪਿਊਟ ਕਿਉਂ ਚੱਲਦਾ ਯਾਰ, ਨਿਬੇੜ ਕੇ ਪਰਾਂ ਕਰ।
ਸਰ ਮੈਂ ਆਪਣੇ ਆਪਣੇ ਮਹੱਲੇ ਦੇ ਵਿੱਚ ਬਾਲ ਬੂਲ ਪਕੜੇ ਬਹੁਤ।
ਮਾਰਕੀਟ ਆਈ ਕੀਤੀ ਸੀ, ਫਿਰ ਤਾਂ ਕੌਣ ਰਹੇਗਾ ਤੁਹਾਡੇ ਨਾਲ? ਫਿਰ ਇਹ ਹਾਲਾਤ।
ਫਾਦਰ ਸਾਹਿਬ ਮੇਰੇ
ਹੁਣ ਆਪਣੀ ਵਾਈਫ ਦੇ ਵਾਲ ਪੁੱਟੇ ਤੂੰ ਮਹੱਲੇ ਦੇ ਵਿੱਚ, ਤਾਂ ਇਹ ਤਾਂ ਜਮਾਂ ਹੀ ਅਜੀਬ ਕੇਸ ਹੈ ਬਾਈ। ਹੁਣ ਬੱਚਾ ਐਡਮਿਟ ਹੈ ਪਿਛਲੇ ਬਾਰਾਂ ਤੇਰਾਂ ਦਿਨਾਂ ਤੋਂ, ਤੇ ਪਿਛਲੇ ਤਿੰਨ ਚਾਰ ਦਿਨਾਂ 'ਚ ਹੀ ਇਹਨਾਂ ਦੇ ਹੱਥ ਖੜੇ ਹੋ ਗਏ ਕਿ ਇੰਨਾ ਰੁਪਈਆ ਅਸੀਂ ਨਹੀਂ ਲਾ ਸਕਦੇ।
ਪੰਦਰਾਂ ਦਿਨਾਂ ਤੋਂ।
ਆਹ ਬੱਚੇ ਦੀ ਕੰਡੀਸ਼ਨ ਤੇ ਪਰਿਵਾਰ ਕੋਲ ਇਲਾਜ ਕਰਾਉਣ ਜੋਗਾ ਇੱਕ ਰੁਪਈਆ ਵੀ ਨਹੀਂ।
ਓਹੋ ਬਾਈ, ਹੁਣੇ ਮੈਂ ਤਾਂ ਪਹਿਲਾਂ ਹੀ ਕਹਿ ਕੇ ਹਟਿਆ, ਦੁਨੀਆ ਤੇ ਕੋਈ ਵੀ ਬੰਦਾ ਕਿਸੇ ਗਰੀਬ ਬੰਦੇ ਦੀ, ਕਿਸੇ ਕਿਸੇ ਦੁਖੀ ਇਨਸਾਨ ਦਾ, ਕਿਸੇ ਦਾ ਤੁਸੀਂ ਦੁੱਖ ਸੁਣ ਲੈਂਦੇ ਹੋ, ਇਹੀ ਬਹੁਤ ਵੱਡੀ ਸੇਵਾ। ਇਹ ਜਿਹੇ ਭਰਾਵਾਂ ਦੀ, ਇਹ ਜਿਹੇ ਬੰਦਿਆਂ ਦੀ ਆਪਾਂ ਨੂੰ ਮੋਢੇ ਨਾਲ ਮੋਢਾ ਲਾ ਕੇ ਖੜਨਾ ਚਾਹੀਦਾ।
ਭਾਜੀ ਇਹ ਛੋਟੀ ਜਿਹੀ ਉਮਰ ਦਾ ਮੁੰਡਾ ਹੈ, ਸ਼ੂਗਰ ਹੈ ਤੇ ਸਾਰੀ ਲਾਈਫ ਟਾਈਮ ਮਹੀਨੇ ਦੀ ਪੰਜ ਹਜ਼ਾਰ ਦੀ ਦਵਾਈ ਚੱਲਣੀ ਹੈ ਤੇ ਪਿਛਲੇ ਦੋ ਸਾਲਾਂ ਤੋਂ ਇੱਥੇ ਸਾਰੀ ਜ਼ਿੰਦਗੀ ਚੱਲ। ਇਹ ਮੇਰੇ ਬ੍ਰਦਰ ਨੇ, ਅੱਜ ਇੱਥੇ ਆਸ਼ੀਰਵਾਦ ਲੈਣ ਆਏ ਨੇ ਤੁਹਾਡੇ ਸਾਰਿਆਂ ਦਾ।
ਹੋਰ ਭੈਣੇ ਠੀਕ ਆ?
ਜੋ ਆਪਣਾ ਆਪ ਵਾਰੀ ਬੈਠੇ ਇਸ ਪੰਜਾਬ ਲਈ, ਮਿੱਟੀ ਲਈ, ਉਹਨਾਂ ਦਾ ਸਾਥ ਦਿਆ ਕਰੋ ਦੱਬ ਕੇ, ਕਿਉਂਕਿ ਜਿਉਂਦੇ ਜੀ ਕਿਸੇ ਦਾ ਖੜ ਜਾਓਗੇ ਤਾਂ ਫਾਇਦਾ, ਮਰਨ ਬਾਅਦ ਚ ਮੜੀਆਂ ਤੇ ਦੀਵੇ ਬਾਲਣ ਦਾ ਕੋਈ ਫਾਇਦਾ ਨਹੀਂ।
ਜੀ।
ਜਿੰਨੇ ਵੀ ਵੀਰੇ ਦੇ ਨਾਲ ਆਏ ਹੋ, ਮੇਰੀ ਬੇਨਤੀ ਹੈ ਕਿ ਤੁਹਾਡੇ ਸਾਰਿਆਂ ਦੇ ਸਰਕਲ ਬਹੁਤ ਹੋਣਗੇ, ਪਰ ਸਰਕਲ ਦਾ ਤਾਂ ਫਾਇਦਾ ਜੇ ਉਹ ਕਿਸੇ ਦੇ ਲੇਖੇ ਲੱਗਣ।
ਮੇਰੀ ਮਾਂ ਦਾ ਸੁਪਨਾ ਹੈ, ਮੇਰੀ ਮਾਂ ਕਹਿੰਦੀ ਪਿੰਡ 'ਚ ਇੱਕ ਐਂਬੂਲੈਂਸ ਲੈ ਕੇ ਖੜੀ ਕਰਨੀ ਹੈ ਤਾਂ ਵੀ ਕਿਸੇ ਨੂੰ ਵੀ ਲੋੜ ਆ, ਤੇਲ ਗੁਲਾਬ ਦਾ ਹੋਊ, ਸਾਰਾ ਖਰਚਾ ਗੁਲਾਬ ਦਾ ਹੋਊ, ਕਿਸੇ ਨੂੰ ਵੀ ਲੋੜ ਆ ਜਦੋਂ ਮਰਜ਼ੀ ਚਾਬੀ ਮਾਰ ਕੇ ਜਿੱਥੇ ਮਰਜ਼ੀ ਲੈ ਜਾ।
ਓਏ ਹੋਏ ਹੋਏ, ਵਾਹਿਗੁਰੂ,
ਮੈਂ ਕਿਹਾ ਮੇਰੀ ਮਾਂ ਤੂੰ ਮਰਨ ਦੀ ਗੱਲ ਨਾ ਕਰ, ਮੈਂ ਤੇਰੇ ਜਿਉਂਦੇ ਜੀ ਪਿੰਡ ਨੂੰ ਦੋ ਐਂਬੂਲੈਂਸ ਲੈ ਕੇ।
ਓਏ ਹੋਏ ਹੋਏ ਹੋਏ। ਇਹ ਬਾਈ ਸਾਡੇ ਸਚਿਨ ਭਾਜੀ ਨੇ, ਇਹ ਸਾਡੇ ਡੋਨਰ ਨੇ, ਇਹ ਸਾਡੇ ਟੀਮ ਮੈਂਬਰ।
ਕੀ ਹਾਲ ਹੈ ਜੀ? ਠੀਕ ਹੋ ਜੀ? ਠੀਕ ਹੋ ਵੱਡੇ ਬਾਈ?
ਆਜੋ ਬਾਈ ਬੈਠੋ। ਇਹ ਸਾਡੇ ਪ੍ਰੀਜ਼ਮਨ ਵੀਰ, ਬੈਠੋ।
ਬਾਈ ਕੀ ਹਾਲ ਹੈ ਜੀ? ਬਾਈ ਸਤਿ ਸ਼੍ਰੀ ਅਕਾਲ ਜੀ।
ਆਜੋ ਵੀਰੇ, ਆਜੋ ਆਜੋ ਪਲੀਜ਼ ਆਜੋ ਬੈਠੋ। ਬਾਕੀ ਕਿੱਧਰ ਗਏ ਸਾਰੇ?
ਉਹ
ਆਜੋ ਵੀਰੇ ਆਜੋ ਪਲੀਜ਼ ਬੈਠੋ, ਚੇਅਰ ਲਓ। ਚੰਦਨ ਚੇਅਰਾਂ ਦੇ ਹੋਰ ਬੈਠੋ ਬਾਈ ਬੈਠੋ, ਹੋਰ ਚੇਅਰਾਂ ਦੇ ਦਿਓ। ਆਜੋ ਬਾਈ ਆਜੋ, ਭੇਜ ਦਿਓ ਵੀਰੇ। ਆਓ ਜੀ ਆਓ। ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ? ਬੈਠੋ ਪਲੀਜ਼ ਬੈਠੋ। ਕਿਵੇਂ ਹੋ?
ਠੀਕ ਆ।
ਬੈਠੋ ਜੀ ਬੈਠੋ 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 ਸਰ ਬੈਠੋ ਪਲੀਜ਼ ਬੈਠੋ। ਕਾਜਲ ਨਾਮ ਸੀ ਤੁਹਾਡਾ? ਪੂਜਾ, ਸੌਰੀ। ਕਿੰਨਾ ਸੌਖਾ ਨਾਮ ਹੈ ਨਾ, ਮੈਂ ਫਿਰ ਵੀ ਭੁੱਲ ਜਾ। ਪੂਜਾ ਤੇ ਕਿੰਨਾ ਸੌਖਾ ਨਾਮ ਰੱਖਿਆ ਘਰਦਿਆਂ ਨੇ, ਫਿਰ ਵੀ ਮੈਂ ਭੁੱਲ ਗਿਆ। ਭਾਜੀ ਇਹ ਪੂਜਾ ਭੈਣ ਤੇ ਇਹਦੀਆਂ ਕਿਡਨੀਆਂ ਖਰਾਬ ਨੇ।
ਅੱਛਾ ਜੀ ਭੈਣੇ ਕਿਵੇਂ ਆ?
ਬਾਈ ਨੂੰ ਜਾਣਦੀ?
ਨਹੀਂ।
ਗੁਲਾਬ ਸਿੱਧੂ ਬਾਈ ਸਿੰਗਰ ਨੇ। ਤੂੰ ਸਿੰਗਰਾਂ ਨੂੰ ਤਾਂ ਬਹੁਤ ਸੁਣਦੀ ਵੈਸੇ, ਗਾਣੇ ਗਾਣੇ ਸੁਣ ਲਿਖਦੀ ਵੀ ਆ ਤੂੰ ਨਾ, ਸ਼ੇਅਰ ਲਿਖਦੀ ਆ?
ਨਹੀਂ ਜਾਣ। ਹਾਂਜੀ, ਸੁਣਦੇ ਆ। ਹਾਂਜੀ, ਸ਼ੇਅਰ।
ਇਹਦਾ ਪੋਡਕਾਸਟ ਵੀ ਕੀਤਾ ਸੀ ਮੈਂ।
ਅੱਛਾ ਤੂੰ ਲਿਖਦੀ ਹੋ ਤਾਂ ਠੀਕ,
ਹਾਂਜੀ, ਸ਼ੇਅਰ ਲਿਖਦੇ।
ਸੁਣਾ ਫਿਰ ਕੁਛ ਬਿਨਾਂ ਪੜ੍ਹੇ
ਹਾਂਜੀ, ਸ਼ੇਅਰ ਹੀ ਸੁਣਾ ਦੋ।
ਸੁਣਾ।
ਸੁਣਾ ਦੇ ਭੈਣੇ।
ਉਲਝੀਆਂ ਰੂਹਾਂ ਦੇ ਸੁਲਝੇ ਕਿਰਦਾਰ ਨੇ, ਅੰਦਰੋਂ ਬੁਝੇ ਹੋਏ ਬਾਹਰੋਂ ਦਿਲਦਾਰ ਨੇ।
ਹਾਂ
ਤੇ ਦੁਨੀਆ ਤੋਂ ਚਲੇ ਗਏ ਦੀਆਂ ਤਸਵੀਰਾਂ ਬੋਲਦੀਆਂ ਤਾਂ ਨਹੀਂ ਪਰ ਰਵਾਉਂਦੀਆਂ ਬਹੁਤ ਨੇ।
ਕਿਆ ਬਾਤ ਆ।
ਇਹ ਭੈਣ ਦੀਆਂ ਕਿਡਨੀਆਂ ਖਰਾਬ ਨੇ ਤੇ ਕਿਡਨੀਆਂ ਖਰਾਬ ਹੋਣ ਤੋਂ ਬਾਅਦ ਵੀ ਨਾ ਇੱਕ ਸਟੇਜ ਹੁੰਦੀ ਹੈ ਕਿ ਤੁਹਾਡੀ ਦਵਾਈਆਂ ਨਾਲ ਸੈੱਟ ਹੋ ਜਾਏਗੀ, ਫਿਰ ਇੱਕ ਸਟੇਜ ਆਉਂਦੀ ਹੈ ਕਿ ਸਾਰੀ ਉਮਰ ਡਾਇਲਿਸਿਸ ਚੱਲਣੇ ਨੇ, ਫਿਰ ਇੱਕ ਸਟੇਜ ਆਉਂਦੀ ਹੈ ਕਿਡਨੀ ਟਰਾਂਸਪਲਾਂਟ ਹੋ ਸਕਦਾ, ਫਿਰ ਇੱਕ ਸਟੇਜ ਆਉਂਦੀ ਹੈ ਕੁਝ ਨਹੀਂ ਹੋ ਸਕਦਾ।
ਅੱਛਾ ਜੀ ਜੀ ਬਾਈ ਜੀ ਜੀ ਬਾਈ।
ਹੁਣ ਇਹ ਭੈਣ ਉਸ ਤੋਂ ਬਾਅਦ ਵਾਲੀ ਸਟੇਜ ਤੇ ਆ। ਕਿੰਨੀ ਉਮਰ ਭੈਣੇ ਤੇਰੀ?
ਮੇਰੀ ਟਵੰਟੀ।
ਇਕੱਕੀ ਹੈ ਤੇ ਫੁੱਲੀ ਹੈਂਡੀਕੈਪਡ ਹੈ, ਪਾਪਾ ਆਟੋ ਚਲਾਉਂਦੇ ਨੇ ਤੇ ਮਹੀਨੇ ਦਾ ਇਹਨਾਂ ਦੀ ਦਵਾਈ ਦਾ ਖਰਚਾ ਹੈਗਾ ਤਕਰੀਬਨ ਵੀਹ ਪੱਚੀ ਹਜ਼ਾਰ ਰੁਪਏ। ਤਾਂ ਕਦੋਂ ਤੋਂ ਤੁਸੀਂ ਮਦਦ ਲੈ ਰਹੇ ਹੋ ਇੱਥੋਂ?
ਅੱਛਾ ਜੀ।
ਸਾਲ ਹੋ ਗਈ ਇੱਕ ਸਾਲ।
ਤਾਂ ਇੱਕ ਸਾਲ ਤੋਂ ਹਰ ਮਹੀਨੇ ਪੱਚੀ ਹਜ਼ਾਰ ਦੀ ਜਿਹੜੀ ਦਵਾਈ ਆ ਉਹ ਇੱਥੋਂ ਡੋਨਰਾਂ ਵੱਲੋਂ ਹੀ ਜਾ ਰਹੀ ਹੈ। ਤੇ ਰਹਿੰਦੇ ਕਿੱਥੇ ਹੋ ਤੁਸੀਂ?
ਬਠਿੰਡੇ।
ਬਠਿੰਡੇ ਤੋਂ ਇੱਥੇ ਸਪੈਸ਼ਲ ਫਿਰ ਆਉਂਦੇ ਨੇ।
ਬਠਿੰਡੇ ਕਿੱਥੇ ਜੇ ਰਹਿੰਦੇ ਹੋ ਵੀਰੇ ਤੁਸੀਂ?
ਅਸੀਂ ਅਮਰਪੁਰਾ ਬਸਤੀ 'ਚ।
ਅੱਛਾ ਅੱਛਾ ਵੀਰੇ।
ਹਾਂਜੀ
ਪੁੱਤ ਤੂੰ ਵਾਹਿਗੁਰੂ ਕਰੂ ਕਿਰਪਾ, ਮੇਰਾ ਮਾਲਕ, ਤੂੰ ਠੀਕ ਹੋਏਂਗੀ ਪੁੱਤ।
ਹਾਂਜੀ ਹਾਂਜੀ
ਇਹ ਸਾਡੇ ਭਰਾ ਨੇ, ਅੱਜ ਇੱਥੇ ਸਾਰਿਆਂ ਦੀ ਮਦਦ ਕਰਨ ਆਏ ਨੇ, ਤਾਂ ਤੁਸੀਂ ਇਹਨਾਂ ਲਈ ਵੀ ਅਰਦਾਸ ਕਰਿਓ, ਸਰਬੱਤ ਦੇ ਭਲੇ ਲਈ ਅਰਦਾਸ ਕਰਿਓ ਤੇ ਮਹਾਰਾਜ ਇਹਨਾਂ ਨੂੰ ਹੋਰ ਦੇਵੇ।
ਹਾਂਜੀ ਹਾਂਜੀ
ਪਰ ਇਹ ਮੈਂਟਲੀ ਤਗੜੀ ਬਹੁਤ ਹੈ। ਮੈਂ ਇਹਦੇ ਨਾਲ ਪੋਡਕਾਸਟ ਤੇ ਗੱਲ ਕੀਤੀ ਸੀ ਮੌਤ ਦੀ, ਤਾਂ ਆਲ ਟਾਈਮ ਰੈਡੀ ਵਾਲੀ ਹੈ।
ਹਾਂ, ਸਟਰੋਂਗ ਆ ਬਾਈ। ਹਾਂ ਬਾਈ, ਸਾਡੇ ਪਿੰਡ ਨਾ ਇੱਕ ਬਜ਼ੁਰਗ ਸੀਗਾ ਜੀ, ਉਹਨਾਂ ਨੂੰ ਕੈਂਸਰ ਦੀ ਲਾਸਟ ਸਟੇਜ ਸੀ। ਮਤਲਬ ਡਾਕਟਰਾਂ ਨੇ ਉਹਨਾਂ ਨੂੰ ਜਵਾਬ ਦੇ ਦਿੱਤਾ ਸੀ। ਡਾਕਟਰ ਉਹਨੂੰ ਕਹਿੰਦੇ ਕਹਿੰਦੇ ਵੀ ਇਲਾਜ ਕੋਈ ਨਹੀਂ, ਪਰ ਤੂੰ ਜਿੰਨਾ ਮਤਲਬ ਤੁਰ ਫਿਰ ਸਕਦਾ, ਮਤਲਬ ਕੰਮ ਕਰ ਸਕਦਾ, ਮਤਲਬ ਆਪਦੇ ਸਰੀਰ ਨੂੰ ਕਸ਼ਟ ਦੇ ਤੂੰ ਵੀ ਵੀ ਤੂੰ ਬਸ ਤੇਰੇ ਕੋਲ ਥੋੜ੍ਹਾ ਟਾਈਮ ਆ। ਉਹਨੇ ਬਾਈ ਇੰਨਾ ਕੰਮ ਕੀਤਾ ਅਨਮੋਲ ਬਾਈ, ਬੰਦੇ ਦੇ ਸਾਰੀ ਤਾਂ ਦਾੜੀ ਉੱਡ ਗਈ ਸੀ ਜੀ, ਸਾਰੇ ਸਿਰ ਤੋਂ ਵਾਲ ਉੱਡ ਗਏ, ਮਤਲਬ ਜਮਾਂ ਤੀਹ ਕਿੱਲੋ weight ਰਹਿ ਗਿਆ ਜੀ।
ਵਾਹਿਗੁਰੂ,
ਅੱਜ ਉਹ ਬੰਦੇ 'ਚ ਕੁਆਂਟਲ weight ਹੈ ਜੀ, ਜ਼ੀਰੋ ਪਰਸੈਂਟ ਕੈਂਸਰ ਆ ਬੋਡੀ 'ਚ, ਬੰਦਾ ਨਜ਼ਾਰੇ ਲੈ ਰਿਹਾ।
ਵਾਹ।
ਦੇਖੋ ਤੁਸੀਂ ਬੰਦਾ, ਹਾਂ,
ਉਹ ਕਈ ਵਾਰ ਨਾ will ਪਾਵਰ ਬਾਈ ਕੰਮ ਕਰਾ ਦਿੰਦੀ ਹੈ, ਜੋ ਦਵਾਈਆਂ ਨਹੀਂ ਕੰਮ, ਦੁਆ ਕੰਮ ਕਰਦੀ ਹੈ।
ਉਹ ਕਹਿੰਦਾ ਬਾਈ ਮੈਂ ਸੋਚਿਆ ਹੀ ਨਹੀਂ, ਕਹਿੰਦਾ ਮੈਨੂੰ ਤਾਂ ਇਹ ਲੱਗਿਆ ਵੀ ਕੈ- ਕੈਂਸਰ ਨਾਮ ਦੀ ਕੋਈ ਬਿਮਾਰੀ ਨਹੀਂ ਹੁੰਦੀ।
ਵਾਹਿਗੁਰੂ, ਹੁੰਦਾ ਤਾਂ ਐਂ ਹੀ ਹੈ, ਪਰ ਇਹ ਵੀ ਤਗੜੀ ਬਹੁਤ ਹੈ।
ਹਾਂਜੀ
ਪੋਡਕਾਸਟ ਬਹੁਤ ਚੱਲਿਆ ਤੇਰਾ, ਮੈਂ ਸੁਣਿਆ।
ਹਾਂਜੀ, ਕਿ ਸਾਰੇ ਹੀ ਕਹਿੰਦੇ ਪਏ ਆ।
ਹਾਂ,
ਹਾਂਜੀ, ਕਹਿੰਦੇ ਸਾਨੂੰ ਰਵਾ ਹੀ ਦਿੱਤਾ ਤੂੰ।
ਹੂੰ
ਰਵਾਤ ਆ ਨਾ, ਸਾਰੀ ਦੁਨੀਆ ਨੇ ਤੇਰਾ ਪੋਡਕਾਸਟ ਬਹੁਤ ਸੁਣਿਆ।
ਹਾਂਜੀ ਹਾਂਜੀ।
ਵਾਹਿਗੁਰੂ ਬਹੁਤ ਕਿਰਪਾ।
ਬੈਠੋ, ਮਹਾਰਾਜ ਕਿਰਪਾ ਕਰਨਗੇ, ਸਾਰਿਆਂ ਵਾਸਤੇ ਅਰਦਾਸ ਕਰਿਓ। ਤੁਹਾਡੇ ਦਵਾਨੇ ਅੱਜ ਪੈਸੇ ਅਸੀਂ, ਬੈਠੋ, ਤੁਹਾਡੀ ਲਵਾਨੇ ਬਾਈ ਸੇਵਾ, ਸਾਰਿਆਂ ਦੀ ਲਵਾਨੇ ਤੇ ਬੈਠੋ, ਆਏ ਸੁਣੋ, ਬੈਠੋ ਬੈਠੋ ਬੈਠੋ, ਤੁਹਾਡੀ ਲਵਾਨੇ ਸੇਵਾ ਲਵਾ ਦੇਣੀ ਬਾਈ, ਲਵਾ ਦੇਣੀ।
ਨਾ ਨਾ ਕੋਈ ਨਾ ਬਾਈ,
ਇਹ ਵੀਰ ਅੱਜ ਸਾਰਿਆਂ ਦੀ ਮਦਦ ਕਰਨ ਆਇਆ, ਤਾਂ ਤੁਸੀਂ ਇਹਨਾਂ ਵਾਸਤੇ ਅਰਦਾਸ ਕਰਿਓ, ਠੀਕ ਹੈ?
ਠੀਕ ਹੈ ਵੀਰ ਜੀ, ਹਾਂਜੀ ਹਾਂਜੀ।
ਮਹਾਰਾਜ ਕਿਰਪਾ ਕਰੇ। ਵਾਹਿਗੁਰੂ। ਦੇਖੋ ਬਾਈ, ਇੱਕ ਜਵਾਨ ਕੁੜੀ ਲਈ ਵੀਹ ਬਾਈ ਸਾਲ ਦੀ ਉਮਰ ਲਈ ਇੰਨਾ ਔਖੇ ਸਿਚੁਏਸ਼ਨ 'ਚ ਬਹਿਣਾ ਬੜਾ ਔਖਾ ਹੈ।
ਬਹੁਤ ਔਖਾ ਬਾਈ।
ਬੈਠੋ।
ਸਤਿ ਸ਼੍ਰੀ ਅਕਾਲ ਮਾਤਾ।
ਇਹ ਕੀ ਕੇਸ ਹੈ
ਮਨਜੀਤ ਕੌਰ ਪੇਸ਼ੈਂਟ ਨੇ, ਕੈਂਸਰ ਦੀ ਦਿੱਕਤ ਆ, ਅੰਕਲ ਆਉਂਦੇ ਆਪਣੇ ਸੰਗਰੂਰ ਇਲਾਜ ਚੱਲ ਰਿਹਾ।
ਤੇ ਕਦੋਂ ਤੋਂ ਬਾਪੂ ਜੀ ਤੁਸੀਂ ਮਦਦ ਲੈ ਰਹੇ ਹੋ ਇੱਥੋਂ?
ਹਾਂਜੀ ਬਾਬਾ ਜੀ, ਤੁਸੀਂ ਤੁਸੀਂ ਕਹਿੰਦਾ ਸਾਰੀਆਂ ਤੁਸੀਂ ਕਰਾ ਕੇ ਦਿੱਤੀਆਂ।
ਕਾਹਦਾ ਕੈਂਸਰ ਹੈ ਇਹਨਾਂ ਨੂੰ? ਫੂਡ ਪਾਈਪ ਦਾ ਕੈਂਸਰ ਹੈ। ਹੁਣ ਕੈਂਸਰ ਵਰਗੀ ਬਿਮਾਰੀ ਇਦਾਂ ਦੀ ਵੀ ਆਈ ਕਿ ਡਾਕਟਰ ਨੇ ਪੈਟ ਸਕੈਨ ਲਿਖਤੀ, ਪੈਟ ਸਕੈਨ ਦੀ ਕੀਮਤ ਹੀ ਪੱਚੀ ਛੱਬੀ ਹਜ਼ਾਰ ਹੈ, ਤਾਂ ਪੱਚੀ ਛੱਬੀ ਹਜ਼ਾਰ ਕਰਾ ਹੀ ਨਹੀਂ ਸਕਦੇ, ਤਾਂ ਫਿਰ ਇੱਥੋਂ ਇੱਕ ਇੱਕ ਕਰਕੇ ਪੇਸ਼ੈਂਟ ਆਉਂਦੇ ਨੇ।
ਹਾਂਜੀ। ਅੱਛਾ ਜੀ।
ਕਿੱਥੋਂ ਆਏ ਹੋ ਤੁਸੀਂ? ਲੁਧਿਆਣੇ ਤੋਂ ਹੀ।
ਹਾਂਜੀ।
ਤੇ ਕੰਮ ਕੀ ਕਰਦੇ ਹੋ ਤੁਸੀਂ? ਡਰਾਈਵਰੀ ਕਰਦੇ ਹੋ। ਤੇ ਤੁਹਾਡੇ ਕੋਲ ਇਲਾਜ ਵਾਸਤੇ ਇਹਨਾਂ ਦੇ ਪੈਸੇ ਨਹੀਂ ਸੀ?
ਨਹੀਂ।
ਹੁਣ ਹੋਰ ਹੀ ਮਦਦ ਤੁਹਾਡੀ ਦਵਾਈ ਦੂਈ ਟੈਸਟ ਟੁਸਟ ਹੋ ਰਹੇ ਨੇ ਸਾਰੇ?
ਹਾਂਜੀ, ਹੁਣ ਸੇਕੇ ਸ਼ੁਰੂ ਕੀਤੇ ਆ।
ਚਲੋ, ਇਹ ਮੇਰੇ ਭਰਾ ਨੇ ਅੱਜ ਇੱਥੇ ਮਦਦ ਕਰਨ ਆਏ ਨੇ ਸਾਰੇ, ਇਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਿਓ ਕਿ ਮਹਾਰਾਜ ਇਹਨਾਂ ਨੂੰ ਹੋਰ ਦੇਵੇ, ਠੀਕ ਹੈ ਜੀ?
ਬਹੁਤ ਬਹੁਤ ਪਰਮਾਤਮਾ।
ਬੈਠੋ। ਤਾਂ ਬਈ ਇਦਾਂ ਹੀ ਨਾ ਰੋਜ਼ ਅਸੀਂ ਇੱਕ ਪੇਸ਼ੈਂਟ ਕਰਕੇ ਦੇਖਦੇ ਹਾਂ, ਉੱਧਰ ਸਾਡੀ ਟੀਮ ਸਾਰਾ ਸਮਝਾਉਂਦੀ ਆ ਉਹਨਾਂ ਨੂੰ ਕਿੱਥੇ ਜਾਣਾ, ਕਾਰਡ ਬਣਨਾ, ਗਰੁੱਪ ਜਿਹੜੇ ਮੈਂ ਤੁਹਾਨੂੰ ਦਿਖਾਏ ਸੀ ਵਿੱਚ ਫੋਟੋਆਂ ਪੈਣੀਆਂ, ਸਾਰਾ ਹਿਸਾਬ ਕਿਤਾਬ ਉਹ ਸਾਰੀ ਪੈਣਾ।
ਅੱਛਾ ਜੀ। ਉਹ ਭੈਣ ਹੋਣੇ।
ਵੋਲੰਟੀਅਰ ਨੇ ਬਈ ਸਾਰੇ, ਇਹ 'ਚ ਕੋਈ ਪੇਡ ਬੰਦਾ ਨਹੀਂ ਹੈਗਾ।
ਠੀਕ।
ਬੈਠੋ।
ਇਹ ਤਾਂ ਜਮਾਂ ਹੀ ਅਜੀਬ ਕੇਸ ਹੈ ਬਾਈ। ਇਹਨਾਂ ਦੀ ਵਾਈਫ ਦੀ ਡਿਲੀਵਰੀ ਹੋਈ, ਵਾਈਫ ਦੀ ਡਿਲੀਵਰੀ ਠੀਕ ਹੋ ਗਈ, ਪਰ ਬੱਚਾ ਸੀਰੀਅਸ ਹੋ ਗਿਆ।
ਹਾਂਜੀ। ਅੱਛਾ ਜੀ।
ਹੁਣ ਬੱਚਾ ਐਡਮਿਟ ਹੈ ਪਿਛਲੇ ਬਾਰਾਂ ਤੇਰਾਂ ਦਿਨਾਂ ਤੋਂ, ਤੇ ਪਿਛਲੇ ਤਿੰਨ ਚਾਰ ਦਿਨਾਂ 'ਚ ਹੀ ਇਹਨਾਂ ਦੇ ਹੱਥ ਖੜੇ ਹੋ ਗਏ ਕਿ ਇੰਨਾ ਰੁਪਈਆ ਅਸੀਂ ਨਹੀਂ ਲਾ ਸਕਦੇ।
ਪੰਦਰਾਂ ਦਿਨਾਂ ਤੋਂ ਉੱਪਰ
ਬੱਚਾ ਇੰਨਾ ਸੀਰੀਅਸ ਵੈਂਟੀਲੇਟਰ ਤੇ, ਤੇ ਬਿਲਕੁਲ ਬੰਦਾ ਮੂਹਰੇ ਬੈਠਾ, ਕਹਾਣੀ ਜਿਹੜੀ ਉਹ ਸੱਚ ਹੈ।
ਹਾਂਜੀ।
ਜੇ ਨਾ ਹੁੰਦੇ ਜੀ ਤੇ ਅੱਜ ਮੇਰਾ ਅੱਜ ਬੱਚਾ ਵੀ ਨਹੀਂ ਹੁੰਦਾ ਮੇਰਾ ਦੁਨੀਆ 'ਚ।
ਨਹੀਂ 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 ਮੈਂ ਨਹੀਂ ਮੈਂ ਨਹੀਂ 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 ਮੈਂ ਨਹੀਂ ਬੱਚਾ ਬਈ ਫੁੱਲ ਸੀਰੀਅਸ ਤੇ
ਵਾਹਿਗੁਰੂ ਬਾਈ।
ਇਹਨਾਂ ਦੇ ਇਹ ਰੱਬ ਹੀ ਹੈ ਜੀ ਸਾਡੇ ਵਾਸਤੇ,
ਵੈਂਟੀਲੇਟਰ ਤੇ। ਆਹ ਦੇਖੋ ਬਾਈ, ਆਹ ਬੱਚੇ ਦੀ ਕੰਡੀਸ਼ਨ, ਤੇ ਪਰਿਵਾਰ ਕੋਲ ਇਲਾਜ ਕਰਾਉਣ ਜੋਗਾ ਇੱਕ ਰੁਪਈਆ ਵੀ ਨਹੀਂ।
ਓਹੋ।
ਤੇ ਅਸੀਂ ਵੀ ਰੋਜ਼ ਇਸੇ ਆਸ 'ਚ ਰੋਜ਼ ਰੋਜ਼ ਕਦੀ ਦਸ ਹਜ਼ਾਰ, ਕਦੀ ਪੰਜ ਹਜ਼ਾਰ, ਕਦੀ ਦਸ ਹਜ਼ਾਰ, ਕਦੀ ਪੰਜ ਹਜ਼ਾਰ ਕਿ ਯਾਰ ਟਾਈਮ ਟਪਾਓ।
ਜਿਹਨੇ ਮਦਦ ਕੀਤੀ।
ਅੱਜ ਬੱਚੇ ਦਾ ਵੈਂਟੀਲੇਟਰ ਉੱਤਰ ਗਿਆ, ਦੋ ਚਾਰ ਦਿਨ 'ਚ ਹੋ ਸਕਦਾ ਛੁੱਟੀ ਹੋ ਜਾਵੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਕਿਵੇਂ ਹੋ?
ਬਾਪੂ ਜੀ ਕਿਵੇਂ ਜੀ?
ਬੈਠੋ ਜੀ।
ਤੁਹਾਡੀ ਵੀਡੀਓ ਦੇਖੀ ਜੀ ਅੱਜ ਅਸੀਂ ਬਾਈ ਦੇ ਫੋਨ 'ਚ।
ਠੀਕ ਹੋ? ਇਹ ਮੇਰੇ ਭਰਾ ਨੇ ਤੁਹਾਡੀ ਵੀਡੀਓ ਦੇਖ ਕੇ ਆਏ ਨੇ, ਕਹਿੰਦੇ ਬਾਪੂ ਲਈ ਕੀ ਸੇਵਾ ਕਰੀਏ।
ਠੀਕ ਹੈ। ਅੱਜ ਅੱਜ ਬੁਖਾਰ ਚੜਿਆ।
ਅੱਛਾ, ਮੈਂ ਕਿਹਾ ਬਾਪੂ ਇੰਨਾ ਵਧੀਆ ਬੰਦਾ, ਮੈਂ ਪੈਸੇ ਦਿੱਤੇ ਬੜੇ ਧੱਕੇ ਨਾਲ ਫੜੇ ਕਿ ਮੈਨੂੰ ਰੁਪਈਆ ਨਹੀਂ ਚਾਹੀਦਾ, ਤੁਸੀਂ ਬਸ ਇਲਾਜ ਕਰਾ ਦਿਓ। ਇਹਨਾਂ ਦਾ ਸਵੇਰੇ ਅੱਖਾਂ ਦਾ, ਪਰ ਤੁਹਾਨੂੰ ਤੁਹਾਡਾ ਬੁਖਾਰ ਬੁਖੂਰ ਇੱਕ ਵਾਰੀ ਚੈੱਕ ਕਰ ਲੈਣਗੇ, ਜੇ ਡਾਕਟਰ ਆਪਰੇਟ ਕਰਨਗੇ ਫਿਰ ਹੋ ਜਾਊਗਾ।
ਠੀਕ।
ਠੀਕ ਹੈ ਜੀ।
ਰਾਤ ਨੂੰ ਨਾ ਹਲਕਾ ਜਿਹਾ ਬੁਖਾਰ ਚੜ੍ਹ ਜਾਂਦਾ ਸਿਰ ਨੂੰ।
ਇੱਕ ਵਾਰੀ ਇਹਨਾਂ ਨੂੰ ਡਾਕਟਰ ਰਵੀ ਕੋਲ ਹੁਣੀ ਦਵਾਈ ਲੈ ਦਿਓ ਤੇ ਇਹਨਾਂ ਦਾ ਕੱਲ ਅੱਖਾਂ ਦਾ ਆਪਰੇਟ ਕਰਾ ਦਿਓ। ਬੈਠੋ। ਹੋਰ ਬਾਪੂ ਜੀ ਕੋਈ ਸੇਵਾ? ਬੈਠੋ।
ਦੋਨੇ ਅੱਖਾਂ ਦਾ ਆਉਣਾ ਬਾਪੂ ਜੀ?
ਹੈ
ਦੋਨੇ
ਹਾਂਜੀ ਹਾਂਜੀ।
ਨਹੀਂ, ਇੱਕ ਅੱਖ ਦਾ ਜ਼ਿਆਦਾ ਚਿੱਟਾ, ਇਹ ਜੇ ਦੋਨਾਂ ਦਾ ਕਰ ਲਾਂਗੇ ਫਿਰ ਚੱਲਣਾ ਫਿਰਨਾ ਹੀ ਔਖਾ ਹੋ ਜਾਣਾ ਮੈਨੂੰ।
ਅੱਖਾਂ ਦਾ? ਅੱਛਾ ਅੱਛਾ। ਹਾਂ
ਇੱਥੋਂ ਵੀਰਾ ਬੈਠਾ ਦਿਖਦਾ ਤੁਹਾਨੂੰ?
ਨਹੀਂ, ਤੇਰਾ ਧੁੰਦਲਾ ਨਜ਼ਰ ਆਉਂਦਾ, ਤੁਹਾਡਾ ਵੀ ਧੁੰਦਲਾ ਨਜ਼ਰ ਆਉਂਦਾ।
ਹਾਂ।
ਦਿਲ ਦਿਲ 'ਚ ਤਸਵੀਰ ਨਹੀਂ ਸਾਡੀ?
ਨਹੀਂ, ਦਿਲ 'ਚ ਤਾਂ ਹੈਗੀ ਹੈਗੀ ਆ। ਅੱਜ ਮੈਂ ਅੱਜ ਐਨਕ ਲਾ ਕੇ ਇੱਥੋਂ ਤੱਕ ਪਹੁੰਚਿਆ, ਨਹੀਂ ਤਾਂ ਲਾਈਟਾਂ ਪੈਂਦੀਆਂ ਅੱਖਾਂ ਦੇ, ਬੁਰੇ ਹਾਲ।
ਵਾਹਿਗੁਰੂ, ਕੋਈ ਨਹੀਂ, ਮਾਲਕ ਕਿਰਪਾ ਕਰੇਗਾ, ਕਰਾ ਦਾਂਗੇ ਤੁਹਾਡਾ ਆਪਰੇਸ਼ਨ ਕੱਲ। ਬੈਠੋ, ਕਰਾਓ ਬੇਟਾ।
ਠੀਕ।
ਤਾਂ ਐਵੇਂ ਰੋਜ਼ ਬਿਨ ਨਾਗਾ ਤਿੰਨ ਸੌ ਪੈਂਹਠ ਦਿਨ ਸਾਡੀ ਟੀਮ ਐਂ ਹੀ ਬਹਿੰਦੀ ਬਈ, Monday to Sunday, Diwali, Dussehra, Lohri ਇੱਥੇ ਹੀ ਬੈਠਣਾ।
ਓਕੇ ਜੀ।
ਕਿਸੇ ਨੂੰ ਵੀ ਕੋਈ ਮੈਡੀਕਲੀ ਕੋਈ ਪੇਸ਼ੈਂਟ ਨੂੰ ਕੋਈ ਸਲਾਹ ਚਾਹੀਦੀ ਹੈ, ਕੋਈ ਗਾਈਡੈਂਸ ਚਾਹੀਦੀ ਹੈ, ਕਿਸੇ ਨੇ ਸੇਵਾ ਕਰਨੀ ਹੈ, ਉਹ ਸਾਰੇ ਇੱਧਰ ਬਹਿੰਦੇ ਨੇ।
ਅੱਛਾ ਜੀ। ਜੀ ਬਾਈ।
ਮਾਇਆ ਦੇਣ ਵਾਲੇ ਉਹ ਇੱਥੇ ਆਉਂਦੇ ਨੇ, ਕੋਈ ਦਸ ਰੁਪਏ ਸੇਵਾ ਦੇਣ ਆਉਂਦਾ, ਕੋਈ ਸੌ ਰੁਪਏ ਦੇਣ ਆਉਂਦਾ, ਕੋਈ ਲੱਖ ਦੇਣ ਆਉਂਦਾ, ਆਪਣੀ ਸ਼ਰਧਾ ਅਨੁਸਾਰ। ਤੇ ਆਪਣੀ ਸ਼ਰਧਾ ਅਨੁਸਾਰ ਮਰੀਜ਼ ਚੂਜ਼ ਕਰਦੇ ਨੇ ਕਿਹਨੂੰ ਅਸੀਂ ਮਦਦ ਕਰਨੀ ਹੈ।
ਠੀਕ ਹੈ। ਓਕੇ ਜੀ।
ਤੇ ਪੇਸ਼ੈਂਟ ਦੇ ਸਾਰੇ ਪੈਸੇ ਜਾ ਕੇ ਹਸਪੀਟਲ ਜਾਂ ਦਵਾਈਆਂ ਦੀ ਦੁਕਾਨ ਤੇ ਜਮ੍ਹਾਂ ਹੋ ਜਾਂਦੇ ਨੇ, ਉਹਨਾਂ ਨੂੰ ਉਹਦੇ ਚੋਂ ਦਵਾਈ ਮਿਲ ਜਾਂਦੀ ਹੈ।
ਓਕੇ ਜੀ।
ਤੇ ਕੋਸ਼ਿਸ਼ ਕਰੀਦੀ ਹੈ ਕਿ ਜਿੰਨੇ ਵੀ ਟਰੀਟਮੈਂਟ ਸਾਡੀ ਐਨਜੀਓ ਦੇ ਥਰੂ ਹੁੰਦੇ ਨੇ, ਉਹ ਸੱਠ ਪਰਸੈਂਟ ਤੋਂ ਸੱਤਰ ਪਰਸੈਂਟ ਦੀ ਘੱਟ ਲਾਗਤ ਤੋਂ ਹੁੰਦੇ ਨੇ।
ਠੀਕ ਹੈ। ਓਕੇ ਬਾਈ, ਅਸੀਂ ਇਹ ਗੱਲ ਕਰਦੇ ਹੁੰਦੇ ਸੀ ਬਾਈ, ਅਸੀਂ ਗੱਡੀ 'ਚ ਬਹਿ ਕੇ ਸਾਡੇ 'ਚ ਗੱਲ ਹੋ ਗਈ। ਮਤਲਬ ਮੈਂ ਦੋ ਚਾਰ ਦਿਨ ਪਹਿਲਾਂ, ਪੰਜ ਦਿਨ ਪਹਿਲਾਂ ਬਾਈ ਮੈਂ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਅਪਸੈਟ ਸੀਗਾ।
ਹੂੰ
ਮਤਲਬ ਇਹ ਮੇਰੇ ਨਾਲ ਦੇ ਮੈਨੂੰ ਕਹਿੰਦੇ, ਮੈਂ ਮੈਂ ਇਹਨਾਂ ਨੂੰ, ਮੈਨੂੰ ਕਹਿੰਦੇ ਕਹਿੰਦੇ ਅਪਸੈਟ ਜਿਹਾ ਲੱਗੀ ਜਾਂਦਾ। ਮੈਂ ਯਾਰ ਪਤਾ ਨਹੀਂ ਕਿਉਂ ਵੀ ਮੈਨੂੰ ਯਾਰ ਥੋੜ੍ਹਾ ਜਿਹਾ ਮੈਨੂੰ ਐਂ ਲੱਗਿਆ ਵੀ ਮੈਂ ਡਿਪਰੈਸ਼ਨ 'ਚ ਨਾ ਚੱਲਦਾ।
ਹਾਂ ਹਾਂ ਹਾਂ
ਮੈਨੂੰ ਇਹ ਬੰਦਿਆਂ ਦੀ ਵਰਡਿੰਗ ਸੀ, ਕਹਿੰਦੇ ਯਾਰ ਆਪਾਂ ਰੋਜ਼ ਹੀ ਉਹ ਕੰਮ ਕਰੀ ਜਾਂਦੇ ਨਾ, ਵੀ ਰੋਜ਼ ਆਪਾਂ ਜਾਂਦੇ ਹਾਂ, ਸ਼ੋਅ ਲਾਉਂਦੇ ਹਾਂ, ਸ਼ੋਅ ਲਾ ਕੇ ਉਹੀ ਟਰੈਵਲ ਆ, ਵੀ ਉਵੇਂ ਹੀ ਆਪਾਂ ਰਾਤ ਨੂੰ ਮੁੜੇ ਆਉਂਦੇ, ਸਵੇਰੇ ਫੇਰ ਉਹੀ। ਕਹਿੰਦੇ ਵੀ ਉਹ ਚੀਜ਼ ਕਰਕੇ ਆਪਾਂ ਉਹੀ ਚੀਜ਼ ਵਾਰ-ਵਾਰ ਕਰੀ ਜਾਣ ਕਰਕੇ ਆਪਾਂ ਉਹ ਹੋ ਗਏ।
ਹਾਂ ਹੰਡਰਡ ਪਰਸੈਂਟ
ਮਤਲਬ ਤੁਸੀਂ ਇਹ ਦੇਖੋ ਵੀ ਸਾਡਾ ਅਸੀਂ ਤਾਂ ਫੇਰ ਵੀ ਕੰਮ ਉਹ ਕਰਕੇ ਆਉਂਦੇ ਹਾਂ ਜਿਹਦੇ ਨੱਚਦੇ ਹਾਂ, ਗਾਉਂਦੇ ਹਾਂ, ਗਾ ਕੇ ਮੁੜੇ ਆਉਂਦੇ ਹਾਂ।
ਜੀ।
ਮਤਲਬ ਅਸੀਂ ਉਹ ਕੰਮ ਤੋਂ ਐਂ ਕਰੀ ਜਾਂਦੇ ਹਾਂ।
ਅੱਕ ਜਾਂਦੇ ਆ।
ਅਤੇ ਤੁਸੀਂ ਦੇਖੋ ਵੀ ਤੁਸੀਂ ਸਾਰਾ ਦਿਨ ਕਿਸੇ ਬੰਦੇ ਦਾ ਦੁੱਖ ਸੁਣਨਾ, ਮਤਲਬ ਹੈ ਨਾ ਰੋਜ਼।
ਮੈਂ ਤੁਹਾਨੂੰ ਕਿਹਾ ਸੀ ਨਾ, ਕਿੱਥੇ ਜੌਂਟੀ ਵੀਰਾ ਕਿੱਥੇ ਆ, ਕਿੱਧਰ ਗਿਆ ਜੌਂਟੀ ਬਾਈ?
ਜੌਂਟੀ ਉਹ ਖੜਾ ਬਾਈ।
ਮੈਂ ਤੁਹਾਨੂੰ ਕਿਹਾ ਸੀ ਨਾ ਕਿ ਉਸ ਸਿਚੁਏਸ਼ਨ ਤੇ ਜਾ ਕੇ ਤੁਸੀਂ ਮਹਿਸੂਸ ਕਰੋਗੇ ਕਿ ਕਿੰਨਾ ਜ਼ਰੂਰੀ ਹੈਗਾ।
ਹਾਂ ਬਾਈ, ਮੈਂ ਮੈਂ ਬਾਈ ਤੁਸੀਂ ਇਹ ਦੇਖੋ, ਮੈਨੂੰ ਉਰੇ ਆ ਕੇ ਉਹ ਗੱਲ ਮੇਰੇ ਹੁਣ ਯਾਦ ਆ ਗਈ ਵੀ ਆਪਾਂ ਇੱਕ ਜਮਾਂ ਜਿਹੜੀ ਚੀਜ਼ ਨੇ ਆਪਾਂ ਨੂੰ ਕੁਛ ਦੇਣਾ, ਮਤਲਬ ਪੈਸੇ ਦੇਣੇ ਆ, ਖੁਸ਼ੀ ਵੀ ਦੇਣੀ ਆ, ਉਹ ਚੀਜ਼ ਤੋਂ ਆਪਾਂ ਵੀਹ ਦਿਨਾਂ 'ਚ ਡਿਪਰੈਸ਼ਨ 'ਚ ਜਾਣ ਵਾਲੇ ਹੋ ਗਏ, ਤੇ ਆਹ ਐਡੀ ਚੀਜ਼ ਆ ਵੀ ਹਰੇਕ ਦੁਖੀ ਤੋਂ ਦੁਖੀ ਬੰਦੇ ਨੂੰ ਮਿਲਣਾ।
ਨਾ ਬਸ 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 ਬਸ। ਕਿੰਨੀ ਤੁਸੀਂ ਦੇਖੋ ਬਾਈ, ਉਹ ਅੱਖਾਂ ਕਿੰਨੀਆਂ ਉਮੀਦ ਨਾਲ ਇੱਥੇ ਰੋਜ਼ ਆਉਂਦੀਆਂ ਨੇ ਕਿ ਸਾਡੀ ਹੈਲਪ ਹੋਏਗੀ, ਸਾਡੀ ਗੱਲ ਸੁਣੀ ਜਾਏਗੀ।
ਹੂੰ ਨਾਲੇ ਬਾਈ ਦੁਖੀ ਤੋਂ ਦੁਖੀ।
ਬਹੁਤ ਦੁਖੀ ਤੋਂ ਦੁਖੀ ਆਪਣੇ ਬੱਚਿਆਂ ਲਈ, ਕਿਸੇ ਦੀ ਕੋਈ ਪੈਰ ਕੱਟਿਆ ਜਾਣਾ, ਕਿਸੇ ਦੇ ਕੋਈ ਪੇਟ ਦੀ ਆਂਤੜੀ ਦਾ ਆਪਰੇਸ਼ਨ ਹੋਣਾ, ਕਿਸੇ ਦਾ ਦਿਮਾਗ ਦਾ, ਕਿਸੇ ਦੀ ਕਿਡਨੀਆਂ ਖਰਾਬ ਹੈ, ਕਿਸੇ ਦਾ ਡਾਇਲਸਿਸ ਹੁੰਦੇ ਨੇ, ਕਿਸੇ ਦਾ ਕੁਛ ਹੈ, ਕਿਸੇ ਦਾ ਕੁਛ ਹੈ।
ਹੂੰ ਤੁਸੀਂ ਇਹ ਦੇਖੋ ਵੀ ਇੱਕ ਬੰਦੇ ਨੂੰ ਤਾਂ ਚਲੋ ਮੰਨ ਲਓ ਹੁਣ ਕਿਸੇ ਬੰਦੇ ਨੂੰ ਬਿਮਾਰੀ ਹੈ, ਉਹ ਬੰਦਾ ਬਿਮਾਰੀ ਉਹਨੂੰ ਪਤਾ ਲੱਗ ਗਿਆ ਵੀ ਯਾਰ ਮੇਰੀ ਬਿਮਾਰੀ ਹੈ, ਵੀ ਇਹਦਾ ਹੱਲ ਦਵਾਈ ਨਾਲ ਹੀ ਹੋਣਾ। ਇੱਕ ਬੰਦੇ ਦੀ ਬਾਈ ਲੱਤ 'ਚ ਵੀ ਪ੍ਰੋਬਲਮ ਹੈ, ਤੇ ਉਹਦੀ ਘਰ ਵਾਲੀ ਵੀ ਛੱਡ ਕੇ ਤੁਰ ਗਈ, ਤੇ ਉਹਦਾ ਮੁੰਡਾ ਵੀ ਹੈ, ਤੇ ਸੱਤ ਸਾਲ ਹੋ ਗਏ ਉਹਦੀ ਘਰ ਵਾਲੀ ਆ ਨਹੀਂ ਰਹੀ, ਆਪ ਉਹ ਕਿੱਥੇ ਪੈ ਰਿਹਾ। ਉਹ ਬੰਦਾ ਬਾਈ ਰੋਜ਼ ਕੀ ਸੋਚਦਾ ਹੋਊ ਯਾਰ, ਤੁਸੀਂ ਦੇਖੋ ਵੀ ਕਿਹੜੇ ਲੈਵਲ ਤੇ ਹੋਊ ਵੀ ਯਾਰ ਘਰ ਵਾਲੀ ਵੀ ਹੈਗੀ, ਜਵਾਕ ਵੀ ਹੈਗਾ, ਹਾਏ ਓਏ ਇੱਕ ਛੋਟੀ ਜਿਹੀ ਲੜਾਈ ਨੇ ਘਰ ਉਜਾੜਤਾ ਯਾਰ, ਕਿਹੜੇ ਸਦਮੇ ਚੋਂ ਗੁਜ਼ਰਦਾ ਹੋਊ ਬਾਈ ਬੰਦਾ ਉਹ।
ਮੈਂਟਲ ਸਟ੍ਰੈਸ ਕੀ ਹੋਏਗਾ, ਕੀ ਸੋਚਦਾ ਹੋਏਗਾ, ਮੈਂਟਲ ਹੈਲਥ ਦਾ ਕੀ ਹਾਲ ਹੋਏਗਾ। ਹੰਡਰਡ ਪਰਸੈਂਟ ਬਾਈ, ਕਰਮ ਬਾਈ, ਕਰਮ ਕਰਮ ਬਹੁਤ ਤਗੜੀ ਚੀਜ਼ ਹੈ ਬਾਈ।
ਹਨਾ ਦੇਖ ਲਓ ਬਾਈ।
ਪਰ ਮੈਨੂੰ ਦਿਲੋਂ ਖੁਸ਼ੀ ਹੋਈ ਬਾਈ ਤੁਸੀਂ ਆਏ ਹੋ।
ਨਹੀਂ ਨਹੀਂ thank you ਵੱਡੇ ਬਾਈ, ਬਹੁਤ thank you
ਬੜੀ ਦੇਰ ਤੋਂ ਇੱਕ ਉਮੀਦ, ਇੱਕ ਮਨ ਦੀ ਸੀਗੀ ਵੀ ਕੁਛ।
ਨਹੀਂ ਨਹੀਂ ਬਹੁਤ thank you ਬਾਈ।
ਕਈ ਵਾਰ ਤੁਸੀਂ ਕਿਸੇ ਬੰਦਿਆਂ ਨਾਲ ਨਾ ਕਨੈਕਟ ਕਰ ਜਾਂਦੇ ਹੋ,
ਮੈਨੂੰ ਵੀ ਸੀਗਾ ਬਸ ਜੀ ਜੀ, ਪਰ ਆਪਾਂ ਅਗਲੀ ਵਾਰੀ ਬਾਈ ਇਦੋਂ ਵੀ ਸਿਰਾ ਕਰਾਂਗੇ, ਦੇਖੀ ਚੱਲੋ।
ਆਂਦੇ ਰਹੋ ਜਦੋਂ ਲੁਧਿਆਣੇ ਲੰਘੋ, ਤੁਹਾਡੇ ਆਉਣ ਵਾਲੇ ਸਦਾ।
ਨਾ ਨਾ ਬਾਈ, ਅਸੀਂ ਤਾਂ ਅਸੀਂ ਤਾਂ ਮਾਰਿਆ ਕਰਾਂਗੇ ਗੇੜਾ ਵੱਡੇ ਬਾਈ। ਅਸੀਂ ਤਾਂ ਹੁਣ ਤੁਹਾਡੇ ਕੋਲ ਇੰਨੇ ਗੇੜੇ ਮਾਰਨ ਲੱਗ ਗਏ, ਤੁਸੀਂ ਸਾਤੋਂ ਖੜਾ ਛਡਾਉਣ ਲੱਗ ਜਾਵੇ।
ਨਹੀਂ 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 ਨਹੀਂ, ਇਹ ਤਾਂ ਫਿਰ ਤੁਹਾਡਾ ਵਹਿਮ ਹੈ, ਇਹ ਟੀਮ ਗਵਾਹ ਹੈ, ਕਿਉਂਕਿ ਅਸੀਂ ਤਾਂ ਰੋਜ਼ ਹੀ ਆਣਾ।
ਨਹੀਂ ਨਹੀਂ ਚੌੜ ਕਰਦਾ ਨਹੀਂ, thank you. ਆਈ ਵੀ ਬਾਈ ਜਦੋਂ ਸਾਡਾ ਲੁਧਿਆਣੇ ਹੋਇਆ ਕਰੂ ਆਈ, ਮਤਲਬ ਜਿਵੇਂ ਬਾਈ ਇਹ ਆਪਣੇ ਭਰਾ ਜੀ ਇੱਥੋਂ ਲੁਧਿਆਣੇ ਤੋਂ, ਮਤਲਬ ਜਦੋਂ ਆਈ ਆਉਂਦੇ ਆ ਇਹਨਾਂ ਨੂੰ ਫੋਨ ਕਰ ਕਰਕੇ ਮਾਣੀ ਮਿਲ ਕੇ ਜਾਈਦਾ ਬਾਈ, ਉਵੇਂ ਤੁਹਾਨੂੰ ਮਿਲ ਕੇ ਜਾਇਆ ਕਰਾਂਗੇ
ਲੰਘਿਆ ਕਰੋ। ਹਾਂ ਹਾਂ ਮੈਂ ਬਸ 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 ਬਸ। ਐਕਚੁਅਲੀ ਮੈਂ ਤੁਹਾਨੂੰ ਵੀ ਆਫ ਕੈਮਰਾ ਗੱਲ ਦੱਸੀ ਸੀ ਕਿ ਜਿਹੜੇ ਫੇਮਸ ਚਿਹਰੇ ਹੁੰਦੇ ਨੇ, ਜਿਨ੍ਹਾਂ ਨੂੰ ਚਾਰ ਭਰਾ ਸੁਣਦੇ ਨੇ ਨਾ, ਉਹਨਾਂ ਦੇ ਇੱਕ ਸੁਨੇਹਾ ਦੇਣ ਨਾਲ ਹੀ ਬਹੁਤ ਕੁਝ ਹੋ ਜਾਂਦਾ ਜਦੋਂ ਆਨੇ ਹੋ ਤਾਂ, ਕਿਉਂਕਿ ਸਾਰਿਆਂ ਦਾ ਹੱਲ ਤਾਂ ਮਾਇਆ ਨਾਲ ਹੀ ਹੋਣਾ, ਗੱਲਾਂ ਨਾਲ ਤਾਂ ਹੋਣਾ ਨਹੀਂ।
ਜੀ ਬਾਈ। ਜੀ ਬਾਈ। ਹਾਂ
ਤਾਂ ਕੋਈ ਵੀ ਆਂਦਾ ਉਮੀਦ ਨਾਲ ਆਂਦਾ।
ਹਾਂ
ਵੈਸੇ ਵੀਰੇ ਦਾ ਅਸੀਂ ਹੱਥ ਘੁੱਟਿਆ, ਜਿਹੜਾ ਪੇਸ਼ੈਂਟ ਦੇਖਦਾ ਬਾਈ ਗੇਜੀ 'ਚ ਹੱਥ ਮਾਰਦਾ, ਇਹਨੂੰ ਵੀ ਦਿਓ, ਇਹਨੂੰ ਵੀ ਦਿਓ, ਇਹਨੂੰ ਵੀ ਦਿਓ। ਪਹਿਲੇ ਬੰਦੇ ਜਿਹਨੂੰ ਸਾਨੂੰ ਰੋਕਣਾ ਪੈਂਦਾ, ਰੁਕ ਜੋ ਰੁਕ ਜੋ, ਕਰਦੇ ਆ ਮੈਨੇਜ ਤਰੀਕੇ ਨਾਲ ਜੇ ਹੋ ਜਾਵੇ ਨਾ, ਕਿਉਂਕਿ ਬੜਿਆਂ ਨੂੰ ਲੋੜ ਹੈ ਬਾਈ, ਇੱਕ ਨੂੰ ਦੇ ਕੇ ਅਸੀਂ ਫਿਰ ਦੂਜੇ ਨੂੰ ਕਹਿ ਨਹੀਂ ਸਕਦੇ ਕਿ ਹੈ ਨਹੀਂ, ਤਾਂ ਥੋੜਾ ਜਿਹਾ ਸੁਣ ਕੇ ਮੈਨੇਜ ਕਰਕੇ ਚਲੋ ਥੋੜੇ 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 ਥੋੜੇ, ਕਿਉਂਕਿ ਇੱਕ ਨੂੰ ਅਸੀਂ ਸਾਰਿਆਂ ਦੀ ਤਾਂ ਮਦਦ ਕਰ ਨਹੀਂ ਸਕਦੇ, ਪਰ ਸਾਰੇ ਰਲ ਕੇ ਕਿਸੇ ਇੱਕ ਦੀ ਤਾਂ ਕਰ ਹੀ ਸਕਦੇ।
ਨਹੀਂ ਜੀ ਸਹੀ ਗੱਲ, ਸਹੀ ਗੱਲ ਆ ਬਾਈ, ਸਹੀ ਗੱਲ, ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਕੋਈ ਇੰਟਰੋਡਕਸ਼ਨ ਦੇ ਮੁਹਤਾਜ ਤਾਂ ਹੈ ਨਹੀਂ, ਸਾਡੇ ਗੁਲਾਬ ਸਿੱਧੂ ਭਰਾ। ਵੈਸੇ ਤਾਂ ਇਸ ਇਹ ਜਗ੍ਹਾ ਨੂੰ ਅਸੀਂ ਤੀਰਥ ਕਹਿੰਦੇ ਆ ਤੇ ਸਾਰਿਆਂ ਦਾ ਹੀ ਜੀ ਆਇਆਂ ਨੂੰ ਹੈ। ਅਸੀਂ ਹਮੇਸ਼ਾ ਹੀ ਹੱਥ ਜੋੜ ਕੇ ਨਿਮਰਤਾ ਸਹਿਤ ਸਿਰ ਝੁਕਾ ਕੇ ਅਪੀਲ ਵੀ ਕਰਦੇ ਹੁੰਦੇ ਆ ਸੋਸ਼ਲ ਮੀਡੀਆ ਦੇ ਅੱਗੇ ਕਿ ਜ਼ਰੂਰ ਆਓ, ਕਿਉਂਕਿ ਇਸ ਜਗ੍ਹਾ ਨੂੰ ਭਾਗ ਲੱਗਦੇ ਨੇ ਜਦੋਂ ਵੀ ਕੋਈ ਵੀਰ ਇੱਥੇ ਆਂਦਾ, ਕੋਈ ਭੈਣ ਆਂਦੀ ਹੈ ਇੱਥੇ, ਕਿਉਂਕਿ ਸਾਨੂੰ ਇਹ ਵੀ ਹੁੰਦਾ ਕਿ ਚਲੋ ਇੱਥੇ ਜਿਹੜੇ ਦੁੱਖ ਤਕਲੀਫਾਂ ਅਸੀਂ ਰੋਜ਼ ਸੁਣਦੇ ਹਾਂ, ਮਹਾਰਾਜ ਨੇ ਸਾਡੀ ਡਿਊਟੀ ਲਾਈ ਹੈ, ਤੁਸੀਂ ਵੀ ਸੁਣੋ।
ਜੀ।
ਬੜੇ ਮਹੀਨਿਆਂ ਤੋਂ, ਬੜੇ ਸਾਲਾਂ ਤੋਂ ਚਾਅ ਵੀ ਸੀ ਕਿ ਗੁਲਾਬ ਸਿੱਧੂ ਵੀਰੇ ਨਾਲ ਮੈਂ ਪੋਡਕਾਸਟ ਕਰਾਂ, ਪਰ ਵੀਰਾ ਅੱਜ ਆਇਆ ਸੇਵਾ ਲਈ ਤੇ ਮੈਂ ਨਾਲ ਪੋਡਕਾਸਟ ਦੀ ਵੀ ਰਿਕੁਐਸਟ ਕਰਤੀ ਤੇ ਪੋਡਕਾਸਟ ਵੀ ਕੀਤਾ ਵੀਰੇ ਨਾਲ। ਬੜਾ ਹੀ ਘੈਂਟ।
Thank you
ਮੂੰਹ ਤੇ ਕਹਿਣਾ ਤਾਂ ਚਲੋ ਹੋ ਜਾਂਦੀ ਕਿ ਹਾਂ ਵੀ ਬਹੁਤ ਵਧੀਆ ਬੰਦਾ, ਜਿਨ੍ਹਾਂ ਨੂੰ ਪਤਾ, ਜਿਨ੍ਹਾਂ ਨੂੰ ਪਤਾ, ਜਿਨ੍ਹਾਂ ਨਾਲ ਵਾਹ ਪਿਆ ਉਹਨਾਂ ਨੂੰ ਵੀ ਪਤਾ।
ਜੀ।
ਤੇ ਅੱਜ ਇਸ ਜਗ੍ਹਾ ਨੂੰ ਹੋਰ ਭਾਗ ਲੱਗੇ ਨੇ ਜੀ ਕਿ ਗੁਲਾਬ ਸਿੱਧੂ ਬਾਈ ਆਪ ਵੀ ਨਾਲ ਆਇਆ ਤੇ ਨਾਲ ਆਪਣੇ ਦਸ ਭਰਾਵਾਂ ਨੂੰ ਵੀ ਇੱਥੇ ਲੈ ਕੇ ਆਇਆ। ਤੇ ਸਾਡੇ ਜੱਸੇ ਬਾਈ ਨੂੰ ਤਾਂ ਤੁਸੀਂ ਸਾਰੀ ਦੁਨੀਆ ਹੀ ਜਾਣਦੀ ਹੁਣ, ਬਾਈ ਜੱਸਾ ਜੀ। ਤੇ ਗੁਲਾਬ ਸਿੱਧੂ ਬਾਈ ਇੱਥੇ ਸਾਡੇ ਕੋਲ ਬੈਠਾ ਡੇਢ ਦੋ ਘੰਟੇ, ਦੇਖਿਆ ਸਾਰਾ ਹਿਸਾਬ ਕਿਤਾਬ ਕੀ ਚੱਲ ਰਿਹਾ।
ਜੀ
ਔਰ ਮੈਨੂੰ ਲੱਗਦਾ ਕਿ ਕੋਈ ਵੀ ਅੱਜ ਇਸ ਪੇਸ਼ੈਂਟ ਇਸ ਜਗ੍ਹਾ ਤੋਂ ਪੇਸ਼ੈਂਟ ਖਾਲੀ ਨਹੀਂ ਗਿਆ ਹੋਏਗਾ। ਜਿੰਨੀ ਜਿੰਨੀ ਵੀ ਸੇਵਾ ਬਾਈ ਕਰ ਸਕਦਾ ਸੀ, ਉਸ ਤੋਂ ਵੀ ਵੱਧ ਚੜ੍ਹ ਕੇ ਜਿਹੜੀ ਲੋਕਾਂ ਦੀ ਅੱਜ ਸੇਵਾ ਹੋਈ ਹੈ। ਤੇ ਇੱਕ ਸੋਸ਼ਲ ਮੀਡੀਆ ਰਾਹੀਂ ਇੱਕ ਅਸੀਂ ਸੁਨੇਹਾ ਲੈਂਦੇ ਹੁੰਦੇ ਹਮੇਸ਼ਾ, ਤੇ ਫਿਰ ਮੈਂ ਕਹੂੰਗਾ ਬਾਈ ਤੁਸੀਂ ਆਪਣਾ ਐਕਸਪੀਰੀਅੰਸ ਜਿਹੜਾ ਉਹ ਜ਼ਰੂਰ ਸ਼ੇਅਰ ਕਰੋ ਤੇ ਆਪਣੀ ਆਡੀਅੰਸ ਨਾਲ ਜ਼ਰੂਰ ਸ਼ੇਅਰ ਕਰੋ।
ਜੀ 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 ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੇ ਦੂਜੀ ਗੱਲ ਜੀ, ਬਾਈ ਹੁਣੇ ਮੈਂ ਤਾਂ ਪਹਿਲਾਂ ਹੀ ਕਹਿ ਕੇ ਹਟਿਆ, ਦੁਨੀਆ ਤੇ ਕੋਈ ਵੀ ਬੰਦਾ ਕਿਸੇ ਗਰੀਬ ਬੰਦੇ ਦੀ, ਕਿਸੇ ਕਿਸੇ ਦੁਖੀ ਇਨਸਾਨ ਦਾ, ਕਿਸੇ ਦਾ ਤੁਸੀਂ ਦੁੱਖ ਸੁਣ ਲੈਂਦੇ ਹੋ, ਇਹੀ ਬਹੁਤ ਵੱਡੀ ਸੇਵਾ। ਲੋਕਾਂ ਕੋਲੇ ਅੱਜ ਦੇ ਜਿਹੜਾ ਅੱਜ ਦਾ ਟਾਈਮ ਆ, ਕਿਸੇ ਕੋਲੇ ਕਿਸੇ ਦਾ ਦੁੱਖ ਸੁਣਨ ਦਾ ਟਾਈਮ ਵੀ ਹੈ ਨਹੀਂ, ਤੇ ਕਿਸੇ ਦੀ ਹੈਲਪ ਕਰਨੀ ਤਾਂ ਬਹੁਤ ਦੂਰ ਦੀ ਗੱਲ। ਸੋ ਬਾਈ ਦੁੱਖ ਵੀ ਸੁਣਦਾ ਤੇ ਬਾਈ ਜਿੰਨਾ ਹੈਲਪ ਹੁੰਦੀ ਆ ਵੱਧ ਤੋਂ ਵੱਧ ਹੈਲਪ ਕਰਦਾ, ਦਵਾਈ ਦਵਾਉਂਦਾ। ਤੇ ਉਹਦੇ 'ਚ ਸਾਡਾ ਫਰਜ਼ ਬਣਦਾ, ਜਿਹੜੇ ਅਸੀਂ ਸੁਸਾਇਟੀ 'ਚ ਬੰਦੇ ਰਹਿੰਦੇ ਆ ਜਾਂ ਆਪਾਂ ਜਿੰਨੇ ਵੀ ਜਣੇ ਰਹਿੰਦੇ ਆ, ਵੀ ਇਹ ਜਿਹੇ ਭਰਾਵਾਂ ਦੀ, ਇਹ ਜਿਹੇ ਬੰਦਿਆਂ ਦੀ ਆਪਾਂ ਨੂੰ ਮੋਢੇ ਨਾਲ ਮੋਢਾ ਲਾ ਕੇ ਖੜ੍ਹਨਾ ਚਾਹੀਦਾ, ਤਾਂ ਤਾਂ ਕਿ ਹੁਣ ਜਿਹੜੇ ਇੱਥੇ ਵੀਹ ਬੰਦੇ ਪੰਜਾਹ ਬੰਦੇ ਆਏ ਆ, ਇਹਨਾਂ ਸਾਰਿਆਂ ਦੀ ਹੈਲਪ ਹੋ ਸਕੇ। ਸੋ ਜਿੰਨੇ ਵੀ ਸੋਸ਼ਲ ਮੀਡੀਆ 'ਤੇ ਤੁਸੀਂ ਦੇਖੋਗੇ, ਤੁਸੀਂ ਜ਼ਰੂਰ ਇੱਥੇ ਪੰਜ ਮਿੰਟ ਦਸ ਮਿੰਟ ਇੱਕ ਬੰਦਾ ਜ਼ਰੂਰ ਆਇਆ ਕਰੋ ਤੇ ਕੁਛ ਵੀ ਦਸਵੰਧ ਕੱਢ ਕੇ ਦਸਵੰਧ ਦੇ ਹਿਸਾਬ ਨਾਲ ਇੱਥੇ ਹੈਲਪ ਜ਼ਰੂਰ ਕਰਕੇ ਜਾਇਆ ਕਰੋ। ਹੈਲਪ ਨਹੀਂ ਕਰਨੀ, ਇੱਕ ਹੌਸਲਾ ਹੀ ਦੇ ਜਾਇਆ ਕਰੋ ਵੀ ਅਨਮੋਲ ਬਾਈ ਤੂੰ ਬਹੁਤ ਵਧੀਆ ਕੰਮ ਕਰ ਰਿਹਾ।
ਵਾਹਿਗੁਰੂ, ਬਿਲਕੁਲ।
ਹੌਸਲੇ ਨਾਲ ਹੀ ਬਹੁਤ ਬੰਦਾ ਪੋਜ਼ੀਟਿਵ ਹੋ ਜਾਂਦਾ, ਪੋਜ਼ੀਟਿਵਿਟੀ ਆ ਜਾਂਦੀ ਹੈ। ਨਹੀਂ ਮਾੜਾ ਤਾਂ ਦੇਖੋ ਅੱਜ ਦਾ ਟਾਈਮ ਹੈ, ਜਾਂ ਮਾੜਾ ਤਾਂ ਤੁਸੀਂ ਕਿਸੇ ਨੂੰ ਵੀ ਬੋਲ ਦਿਓ, ਪਰ ਚੰਗਾ ਬੋਲਣਾ ਵੀ ਬਹੁਤ ਔਖਾ। ਸੋ ਚੰਗਾ ਬੋਲ ਜਾਇਆ ਕਰੋ। ਤੇ ਸਾਡਾ ਜੱਸਾ ਭਰਾ ਬਹੁਤ ਸੇਵਾ ਕਰਦਾ ਬਾਈ, ਤੇ ਬਾਈ ਬਣੇ ਐਪਰੀਸ਼ੀਏਟ ਕਰਿਆ ਕਰੋ ਤੇ ਥੋੜ੍ਹਾ ਜਿਹਾ ਤਿਲ ਫੁੱਲ ਵੀ ਦੇ ਕੇ ਜਾਇਆ ਕਰੋ, ਤਾਂ ਕਿ ਸਾਰਾ ਪੰਜਾਬ ਤੰਦਰੁਸਤ ਰਵੇ ਤੇ ਕਿਸੇ ਨੂੰ ਕਿਸੇ ਦੀ ਹੈਲਪ ਦੀ ਲੋੜ ਨਾ ਪਵੇ।
ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।